ਵੇ ਮੁੰਡਿਆ, ਦੇਖੀ ਗੋਡੇ ਗੋਡੇ ਸੂਰਜ ਚੜ੍ਹਿਆ, ਅੱਠ ਵਜੇ ਨੇ, ਤੇਰਾ ਉੱਠਣ ਦਾ ਟਾਈਮ ਨਹੀਂ ਹੈਗਾ ਹੁਣ।
ਇਹ ਉੱਠਦਾ ਮੰਮੀ ਮੈਂ, ਸੂਰਜ ਚੜ੍ਹਿਆ।
ਸੂਰਜ ਚੜ੍ਹਿਆ, ਅੱਠ ਵਜ ਰਹੇ ਨਾ। ਕਦੋਂ ਦਾ ਇਹ ਚਾਹ ਪੀਤੀ, ਕਦੋਂ ਦਾ ਇਹ ਰੋਟੀ ਖਾਧੀ, ਮੈਨੂੰ ਆ ਦੱਸ।
ਐਵੇਂ ਫਿਰ ਪੀ ਲਾਂਗੇ, ਚਾਹ ਹੀ ਐ।
ਕਹਿੰਦਾ ਚਾਹ ਹੀ ਹੈ ਨਾ, ਅਮ, ਕਦੋਂ ਚਾਹ ਪੀਤੀ, ਕਦੋਂ ਤਾਂ ਇਹ ਰੋਟੀ ਖਾਧੀ, ਮੈਨੂੰ ਐ ਦੱਸ। ਮੈਂ ਵੀ ਸਾਰੇ ਕੰਮ ਕਰਕੇ ਆ ਗਈ, ਤੂੰ ਤੈਂ ਦੇ ਜਮੂ ਨਹੀਂ ਕੱਢੇ ਹੈਗੇ ਇੱਥੋਂ।
ਫਿਰ ਤੂੰ ਵੀ ਰਜਾਈ ਦੱਬ ਕੇ ਪੈ ਜਾ ਮੇਰੇ ਵਾਂਗੂ, ਹੋਰ ਕੀ।
ਇੰਨੀ ਤਾਂ ਠੰਡ ਨਹੀਂ ਜਿੰਨੀ ਤੂੰ ਕਹਿਣਾ ਹੈ। ਜਦੋਂ ਠੰਡ ਆ ਗਈ ਨਾ, ਚਾਰ ਚਾਰ ਰਜਾਈਆਂ ਲਵੇਂਗਾ।
ਇਹ ਉੱਤੋਂ ਮੈਨੂੰ ਟੀ-ਸ਼ਰਟ ਦੇਤੀ ਰਾਤ ਮ- ਇੱਥੇ ਆਈ ਨਹੀਂ।
ਆਹ ਦੇਖ। ਆਹ ਦੇਖ, ਆਹ ਟੋਪੀ, ਉਧਰ ਜਾਈ ਚੱਕ ਲੈਣਾ, ਉਧਰੋਂ ਲੋਹਾ ਚੱਕ ਲੈਣਾ।
ਪਰ ਹੁਣ ਪਾਲਾ ਲੱਗਦਾ ਚੱਕਣੀ ਐ, ਹੋਰ ਕੀ ਚੱਕਾਂ ਫਿਰ?
ਮੈਂ ਦੱਸਾਂ ਤੈਨੂੰ ਗੱਲ, ਚਾਹ ਪੀ ਲੈ, ਚਾਹ ਪੀ ਕੇ ਪੈ ਨਾ ਜਾਈਂ।
ਮੈਨੂੰ ਆਪੇ ਪਤਾ ਸਾਰਾ ਕੁਝ, ਕੋਈ ਨਹੀਂ, ਚਾਹ ਧਰ ਦੇ, ਮੈਂ ਆਪੇ ਪੀ ਲੂੰਗਾ, ਤੂੰ ਵਗ ਜਾ।
ਹਾਂ, ਮੈਂ ਜਾਣ ਤੂੰ ਚਾਹ ਪੈ ਨਾ ਜਾਈਂ ਦੁਬਾਰਾ ਕਿਤੇ, ਮੈਨੂੰ ਫੇਰ ਆਉਣਾ ਪੈ ਜੇ।
ਇਹ ਕੋਈ ਨਹੀਂ, ਵਗ ਜਾ ਤੂੰ। ਚਲ ਆਪਦਾ ਪੈਨੇ ਆਂਗੇ ਤੇ ਇਹ ਤਾਂ ਹੀ ਕਰੀ ਜਾਣਗੇ। ਠੰਡ ਪਤਾ ਕਿੰਨੀ ਹੋ ਰਹੀ ਹੈ? ਓਹੋ, ਠੰਡ ਹੋ ਰਹੀ ਹੈ ਭੈਣ ਦੀ, ਕਾਂਬਾ ਚੜੀ ਜਾਂਦਾ ਹੈ। ਮੰਮੀ ਨੇ ਲੈ ਮੈਨੂੰ ਤਾਂ ਅੱਠ ਵਜੇ ਨਾਲੇ ਜਗਾਤਾ, ਐ ਨਹੀਂ ਹੈਗਾ ਵੀ ਦੋ ਮਿੰਟ ਸੌ ਜਾਣ ਦੇ। ਉਹ ਰਜਾਈ ਜੀ ਚੋਂ ਉਠਾ ਤਾ, ਕਹਿੰਦੀ ਉੱਠ ਜਾ, ਵੀ ਪਤਾ ਠੰਡ ਕਿੰਨੀ ਹੋ ਰਹੀ ਹੈ। ਆਹਾ ਸੂਰਜ ਦੇਵਤਾ, ਨਜ਼ਾਰਾ ਲਿਆਤਾ ਤੈਂ। ਓ ਹੋ ਹੋ, ਠੰਡ ਠੰਡ ਤਾਂ ਹੀ ਲਿਕੜਿਆ ਰਹੀ ਬਸ ਵਧੀਆ। ਨਹੀਂ ਪਾਲੇ ਚ ਬਾਹਲਾ ਔਖਾ ਹੁੰਦਾ ਭਾਈ। ਹੋ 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 ਹੋ, ਹਜੇ ਕਹਿੰਦੇ ਠੰਡ ਨਹੀਂ ਹੈਗੀ। ਲੈ ਮੈਨੂੰ ਤਾਂ ਭਾਵੇਂ ਕੰਬਾ ਚੜੀ ਜਾਂਦਾ। ਓ ਹੋ ਹੋ ਹੋ।
ਤੇ ਥੱਲੇ ਪਈਆਂ ਦੀਆਂ ਮਾਂ ਫੁੱਟ ਜਾਣਗੀਆਂ। ਇਹ ਸਾਮੀਆਂ ਤਾਂ ਸਾਮੀ ਚੀਜ਼ ਪਈ ਹੋ ਰਹਿੰਦੀ ਹੈ, ਦੇਖ ਹਨਾ। ਹੁਣ ਮੈਂ ਆ ਫੋਨ ਕੀ ਆ ਗਿਆ, ਕੰਮਾਂ ਦੇ ਟਾਈਮ ਫੋਨ ਆ ਜਾਂਦੇ ਨਾ। ਹੈਲੋ।
ਹੈਲੋ।
ਹਾਂ ਪੁੱਤ, ਕੌਣ ਬੋਲਦੇ ਹੋ?
ਮੈਂ ਅਮਨ ਬੋਲਦੀ ਹਾਂ ਮਾਸੀ।
ਅੱਛਾ, ਹੋਰ ਠੀਕ ਠਾਕ ਪੁੱਤ?
ਹਾਂਜੀ ਮਾਸੀ, ਸਾਰੇ ਠੀਕ ਆ, ਆਪਣੇ ਦੱਸੋ।
ਹਾਂ, ਠੀਕ ਠਾਕ ਪੁੱਤ, ਸਾਰੇ ਠੀਕ ਆ।
ਮੈਂ ਤਾਂ ਐਂ ਕਹਿੰਦੀ ਸੀ ਮਾਸੀ, ਮੈਂ ਬੱਸ ਸਟੈਂਡ ਤੇ ਆ ਰਹੀ ਆਂਗੀ, ਮਾਂ ਜਗਸੀਰ ਮੈਨੂੰ ਲੈਣ ਕਾਹਤੋਂ ਨਹੀਂ ਆਇਆ?
ਇਹ ਪੁੱਤ ਤਾਂ ਫੋਨ ਕਰਨਾ ਸੀ ਮੈਨੂੰ, ਮੈਂ ਤਾਂ ਭੁੱਲ ਗਈ ਫਿਰ ਉਹਨੂੰ ਕਹਿਣਾ।
ਮਾਸੀ, ਮੈਂ ਕੱਲ ਸ਼ਾਮ ਨੂੰ ਕਿਹਾ ਤਾਂ ਹੈਗਾ ਸੀਗਾ ਵੀ ਜਗਸੀਰ ਨੂੰ ਭੇਜ ਦੀ, ਉਹ ਪਹਿਲਾਂ ਮੈਂ ਫੋਨ ਲਾਇਆ ਸੀ, ਲੱਗਿਆ ਨਹੀਂ ਹੈਗਾ।
ਉਹ ਮੈਂ ਤੈਨੂੰ ਐ ਕਹਿੰਦੀ ਹਾਂ ਪੁੱਤ, ਤੂੰ ਅੱਡੇ ਜੀ ਖੜੀ ਨਹੀਂ, ਮੈਂ ਜੱਗੀ ਨੂੰ ਹੁਣ ਭੇਜਦੀ ਹਾਂ, ਉਹ ਜਾਏ ਚ ਬੜੇ ਬੈਠਿਆ ਤਾਂ।
ਨਾ ਮਾਸੀ, ਮੈਂ ਬੱਸ ਸਟੈਂਡ ਤੇ ਬੈਠੀ ਆਂਗੀ, ਜਗਸੀਰ ਨੂੰ ਭੇਜ ਦੇ।
ਚੱਲ ਕੋਈ ਗੱਲ ਨੀ, ਮੈਂ ਕਹਿ ਕੇ ਆਉਂਦੀ ਹਾਂ ਪੁੱਤ ਨੂੰ ਵੀ ਭੈਣ ਨੂੰ ਲੈ ਜਾ ਕੇ ਅੱਡੇ 'ਚ ਖੜੀ ਹੈਗੀ ਹੈਂ।
ਹਾਂਜੀ ਮਾਸੀ, ਠੀਕ ਹੈ।
ਹਾਂ, ਚੰਗਾ ਪੁੱਤ, ਠੀਕ ਹੈ।
ਠੀਕ।
ਜੱਗੀ ਨੂੰ ਬੁਲਾ ਕੇ ਲਿਆਉਂਦੀ ਆ, ਕੁੜੀ ਕੱਲੀ ਖੜੀ ਹੋ ਗਈ ਅੱਡੇ 'ਚ।
ਉਹ ਤਾਂ ਜੱਗੀ ਹੈ ਹੀ ਨਹੀਂ, ਉਹ ਕਿੱਧਰੋਂ ਆ ਗਿਆ? ਰ ਬਾਈ ਲੋਹਾ ਚੱਕ ਕੇ ਮੈंने ਕਹਾ ਬਾਹਰ ਨੂੰ ਟਿੱਬ ਗਿਆ, ਬੁਲਾ ਕੇ ਲਿਆਉਣੀ ਆ। ਵੇ ਪੁੱਤ ਤੂੰ ਉਰੇ ਖੜੇ ਹੈ, ਭੈਣ ਨੇ ਫੋਨ ਕਰੇ ਅਮਨ ਨੇ, ਅੱਡੇ 'ਚ ਖੜੀ ਹੈ, ਜਾ ਕੇ ਲਿਆ। ਮੈਂ ਤਾਂ ਤੈਨੂੰ ਸਾਰੇ ਦੇਖਿਆ ਹੀ ਆ, ਹੁਣ ਉਰੇ ਲੱਭੇਗਾ।
ਇਹ ਮੰਮੀ ਲੱਭਿਆਗਾ, ਹੁਣ ਤੁਸੀਂ ਅੰਦਰ ਅੰਦਰ ਦੇਖਿਆ ਹੋਣਾ, ਉਰੀ ਤਾਂ ਖੜਿਆ ਮੈਂ ਘੰਟੇ ਦਾ।
ਮੈਂ ਤਾਂ ਸਾਰੇ ਦੇਖੇ, ਮੈਂ ਤਾਂ ਕਿਤੇ ਨਹੀਂ ਦਿਖਿਆ ਹੈਗਾ ਤੂੰ। ਜਦੋਂ ਉਰਾਂ ਆਈ ਮੈਂ ਆ ਉਰੇ ਖੜਿਆ ਲੈ, ਉਹ ਕਦੋਂ ਦੀ ਡਿੱਕਣ ਲੱਗ ਰਹੀ ਹੈ, ਕੱਲੀ ਹੈ ਕੁੜੀ, ਜਾ ਕੇ ਲਿਆ, ਉਹਨੇ ਫੋਨ ਕਰਿਆ ਦੀ।
ਇਹ ਮੰਮੀ ਪਾਲਾ ਹੋ ਰਿਹਾ, ਮੈਥੋਂ ਨੀ ਜਾਇਆ ਜਾਂਦਾ, ਤੂੰ ਕਰੇ ਬੱਸ ਤੇ ਆ ਜਾ।
ਐਂ ਬੱਸ ਤੇ ਕਿਵੇਂ ਆ ਜੇ ਮਟਿਆਰ ਕੁੜੀ, ਤੈਨੂੰ ਸੰਗ ਹੈਗੀ ਆ ਕਿ ਨਾ?
ਇਹ ਠੰਡ ਪਤਾ ਕਿੰਨੀ ਹੋ ਰਹੀ ਹੈ, ਮੈਂ ਤਾਂ ਕੰਬਾ ਚੜੀ ਜਾਂਦਾ ਹੈਗਾ।
ਠੰਡ ਕੋਈ ਠੰਡ ਠੁੰਡ ਨਹੀਂ ਹੈਗੀ, ਠੰਡ 'ਚ ਵੀ ਜਾਣਾ ਪੈ ਜਾਂਦਾ ਹੈ। ਕੰਮ ਹੈ ਆਪਦੀ ਭੈਣ ਲਿਆਉਣੀ ਆ ਜਾ ਕੇ, ਜਾ ਪੁੱਤ ਕਰਦੀ ਆ ਉੱਥੇ, ਕੱਲੇ ਤਾਂ ਕੁਛ ਨਹੀਂ ਬਣਦਾ ਹੈਗਾ। ਉਹਨੇ ਫੋਨ ਕਰਿਆ ਕਦੋਂ ਦਾ ਖੜੀ ਆ ਉੱਥੇ, ਉਹ ਕਿਹੜੇ ਵਕਤ ਹੋ ਗਿਆ, ਨਹੀਂ ਹੁਣ ਉਹ ਘਰੇ ਆ ਜਾਂਦਾ ਲੈ ਕੇ ਉਹਨੂੰ।
ਇਹ ਫਿਰ ਹੁਣ ਪ- ਬੱਸ ਤੇ ਕਹਿ ਦਿੰਦੀ, ਬੱਸ ਵੀ ਆਉਂਦੀ ਐ। ਹੁਣ ਤੈਨੂੰ ਐ ਨਹੀਂ ਪਤਾ ਵੀ ਮੈਂ ਤਾਂ ਪਾਲਾ ਕਿੰਨਾ ਲੱਗਦਾ ਹੈਗਾ।
ਵੀ ਬੱਸ ਤੇ ਉਹ ਜਵਾਕੜੀ ਕਿਵੇਂ ਆਊਗੀ ਕੱਲੀ, ਤੈਨੂੰ ਸੰਗਾ ਨਹੀਂ ਚਾਹੀਦੀ ਜਾਂ ਮੋਟਰਸਾਈਕਲ
ਇਹ ਮੈਨੂੰ ਤਾਂ ਸੰਗ ਹੈ ਨਹੀਂ ਗੀ, ਤੈਨੂੰ ਹੈਗੀ ਤੂੰ ਵਗ ਜਾ।
ਤੋਂ ਮੋਟਰਸਾਈਕਲ ਕੱਢ, ਕੁੜੀ ਨੂੰ ਲੈ ਜਾ ਕੇ।
ਮੈਨੂੰ ਪਤਾ ਜਿਹਨੂੰ ਸੰਗ ਹੈਗੀ ਉਹ ਲਿਓ, ਮੈਂ ਤਾਂ ਪਾਲਾ ਚੜਦਾ ਵੀ ਆਪਣਾ ਮੋਟਰਸਾਈਕਲ ਤੇ ਪਹਿਲਾਂ ਕਿੰਨੀ ਠੰਡ ਲੱਗਦੀ ਹੈਗੀ।
ਮੈਂ ਤੈਨੂੰ ਆਏ ਨਾ, ਤੂੰ ਭੈਣ ਨੂੰ ਲੈ, ਮੈਂ ਤੈਨੂੰ ਆਏ ਨੂੰ ਚਾਹ ਕਰਕੇ ਦੇਵਾਂਗੀ ਲੌਂਗ ਲੈਂਚੀਆਂ ਦੀ।
ਤੂੰ ਲੈ ਚਾਹ ਦਾ ਦੇਖ ਲੈ, ਲਾਲਚ ਦੇਖ ਲਓ ਚਾਹ।
ਹੋਰ
ਚੱਲ ਚੰਗਾ ਫਿਰ ਚਾਹ ਜੀ ਵਧੀਆ ਜੀ ਬਣਾ ਦੇ ਕੰਡੇ ਜੀ ਵਾਲੀ।
ਐਂ ਕਰੀ, ਆਂਦੇ ਹੋਏ ਖਾਣ ਨੂੰ ਚੀਜ਼ ਨਹੀਂ ਆਈ, ਲੈ ਜਾ ਕੇ ਭੱਜ ਕੇ।
ਹੁਣ ਖੁੱਲੀ ਹੋਈ।
ਵੇ ਆ ਜਾ ਹੁਣ, ਕਿੰਨਾ ਕੁ ਟਾਈਮ ਲਾਵੇਂਗਾ? ਉਹ ਕੁੜੀ ਦਾ ਦੁਬਾਰੇ ਫੋਨ ਆਉਣ ਵਾਲਾ ਹੈਗਾ। ਵੇ ਆ ਜਾ ਹੁਣ। ਬੂ ਮੈਂ ਮਰ ਜਾ, ਕੀ ਜਲੂਸ ਕੱਢਿਆ ਨਾ, ਹੁਣ ਕੀ ਪਾਲੇਗਾ?
ਲੈ ਹੁਣ ਜਲੂਸ ਕੀ ਹੈ ਮੰਮੀ, ਠੰਡ ਲੱਗਦੀ ਹੈ ਮੈਨੂੰ।
ਵੇ ਇੰਨੀ ਤਾਂ ਠੰਡ ਵੀ ਨਹੀਂ ਹੈਗੀ ਜਿੰਨੀ ਤੂੰ ਕਹੀ ਜਾਂਦਾ ਹੈ। ਉਹ ਕੁੜੀ ਦਾ ਦੁਬਾਰੇ ਫੋਨ ਆਉਣ ਵਾਲਾ ਹੈ। ਤੂੰ ਜਾ ਕੇ ਕੁੜੀ ਨੂੰ ਲਿਆ ਤੇ ਤੇ ਇਸ਼ਨੇ ਵਿਸ਼ਨੇ ਪੂਰੇ ਨਹੀਂ ਹੁੰਦੇ ਭਾਈ।
ਬਈ ਠੰਡ ਲੱਗਦੀ ਹੈ, ਮੈਂ ਤਾਂ ਹੁਣ ਆਪਦਾ ਲਿਫਟ ਲੁਫਟ ਕੇ ਗਿਆ, ਪਰ ਤੈਨੂੰ ਕਿਹਾ ਤਾਂ ਹੈਗਾ ਵੀ ਭਾਈ ਬੱਸ ਤੇ ਆ ਜੂਗੀ, ਤੈਂ ਕਿਹੜਾ ਉਹ ਕਰਿਆ ਹੈਗਾ ਨਾ ਮੰਨੇ ਨਾ ਕਰੇ। ਹੁਣ ਮੈਨੂੰ ਤਾਂ ਵੀ ਫਿਰ ਆਈਂ ਲਿਫਟ ਕੇ ਜਾਊਂਗਾ, ਮੈਨੂੰ ਤਾਂ ਠੰਡ ਲੱਗਦੀ ਹੈ।
ਹਮ, ਨਾ ਮੈਨੂੰ ਐ ਦੱਸ, ਬੱਸ ਤੇ ਆਉਣ ਦਾ ਟਾਈਮ ਹੈ ਜਵਾਕਾਂ ਦਾ ਕੋਈ?
ਚੱਲ ਚੰਗਾ, ਹੁਣ ਮੈਨੂੰ ਤਾਂ ਲੈ ਕੇ ਆਉਣਾ ਪਊਗਾ, ਜੱਬ ਛੇੜਤਾ।
ਲੈ ਲਿਆ ਜਾ ਕੇ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਹਾਂ ਮਾਸੀ, ਬਹੁਤ ਸਾਰੇ ਠੀਕ ਠਾਕ ਆ। ਮੈਂ ਤਾਂ ਇੰਨਾ ਚਿਰ ਹੋ ਗਿਆ ਖੜੀ ਨੂੰ, ਲੈਣੇ ਨਹੀਂ ਆਇਆ, ਇੰਨਾ ਚਿਰ ਹੋ ਗਿਆ।
ਨਹੀਂ ਪੁੱਤ, ਇਹ ਤਾਂ ਮੈਂ ਪਹਿਲਾਂ ਅੰਦਰ ਦੇਖੀ ਗਏ ਇਹਨੂੰ, ਇਹ ਮਹੱਲਾ ਜਾਈ ਜਵਾਡੇ ਹੋਊਗਾ, ਉਰੇ ਇਹ ਹੈ ਹੀ ਨਹੀਂ ਸੀ।
ਅੱਛਾ।
ਫਿਰ ਮੈਂ ਬਾਹਰ ਗਈ, ਉੱਥੇ ਖੜਿਆ, ਫਿਰ ਮੈਂ ਕਿਹਾ ਵੀਰ ਮਹਾ ਮੋਨੋ ਲਿਆਉਣੀ ਆ ਜਾ ਕੇ।
ਓ ਮਾਸੀ, ਇਹ ਕੀ ਬਣੀ ਬੈਠੇ ਸੀਗਾ ਜਦੋਂ ਲੈਣਾ ਆਇਆ? ਮੈਂ ਤਾਂ ਪਛਾਣ ਚ ਵੀ ਨਹੀਂ ਆਇਆ ਵੀ ਇਹ ਕੌਣ ਹੈ।
ਪਛਾਣ ਚ ਇਹ ਤਾਂ ਚਾਰ ਚਾਰ ਜਾਈਆਂ ਰਿਹਾ ਕਰੂਗਾ।
ਇਹ ਮਾਸੀ ਇੰਨੀ ਇੰਨੀ ਤਾਂ ਠੰਡ ਵੀ ਨਹੀਂ ਹੈਗੀ, ਲੈ ਮੈਂ ਕੁਛ ਵੀ ਨਹੀਂ ਪਾ ਕੇ, ਲੈ ਸਟਾਲ ਸਟਾਲ ਹੈ ਮੇਰੇ, ਮੈਂ ਤਾਂ ਕੁਛ ਵੀ ਨਹੀਂ ਪਾ ਕੇ ਲਈ, ਲੈ ਚੱਪਲਾਂ 'ਚ ਹੀ ਆਈ ਆਂਗੀ।
ਇਹ ਤਾਂ ਇੰਨਾ ਜਲੂਸ ਕਰਦਾ ਜਿੰਨਾ ਕਹਦੇ, ਕਦੇ ਜਾਈ ਵੜ ਜੂ, ਕਦੇ ਲੋਹਾ ਚੱਕ ਲੂ, ਕਦੇ।
ਮਾਸੀ ਪੁੱਛ ਨਾ, ਮੈਂ ਤੈਨੂੰ ਗਾਲਾਂ ਦਿੰਦੀ ਆਈ ਆਂ, ਜਮੀ ਚੀ- ਕੀੜੀ ਦੀ ਚਾਲ ਨਾਲ ਲੈ ਕੇ ਆਇਆ ਮੋਟਰਸਾਈਕਲ, ਜਮੀ ਹੌਲੀ ਹੌਲੀ ਲੈ ਕੇ ਆਇਆ ਗਾ।
ਪਾਲਾ ਪਾਲਾ ਚੜਦਾ ਹੋਊਗਾ।
ਲੈ ਮਾਸੀ, ਮੈਂ ਤਾਂ ਕੁਝ ਵੀ ਨਹੀਂ ਪਾਇਆ, ਪਾਲਾ ਦਾ ਸਮਾਂ ਮੈਨੂੰ ਲੱਗਣਾ ਚਾਹੀਦਾ ਹੈਗਾ ਵੀ ਮੋਟਰਸਾਈਕਲ ਤੇ ਆਈ ਆ ਮੈਂ। ਇਹ ਤਾਂ ਜਮੀ ਸਾਰੀ ਬੰਦ ਕਰਕੇ ਤੇ ਮੂੰਹ ਵੀ ਢੱਕ ਰਖਾ। ਜਦੋਂ ਲੈਣ ਆਏ ਅੱਡੇ ਤੋਂ ਮੈਂ ਤਾਂ ਪਛਾਣ ਚ ਹੀ ਆ ਵੀ ਕੌਣ ਖੜਿਆ। ਮੈਂ ਤਾਂ ਇਹੀ ਦੇਖੀ ਜਾਵਾਂ ਵੀ ਜੱਗੀ ਕਿੱਥੇ, ਜੱਗੀ ਕਿੱਥੇ ਹੈ।
ਮੈਂ ਜਦੋਂ
ਫਿਰ ਆ ਕੇ ਕਹਿੰਦਾ ਆ ਜਾ, ਕਹਿੰਦਾ ਮੈਂ ਆ ਗਿਆ ਤੈਨੂੰ ਲੈਣ ਵਾਸਤੇ, ਫਿਰ ਪਛਾਣ ਚ ਆਇਆ ਮੇਰੇ ਤਾਂ।
ਜਦੋਂ ਆਏ ਅੰਦਰੋਂ, ਮੈਂ ਤਾਂ ਆਖਿਆ ਵੀ ਆ ਕੀ ਜਲੂਸ ਕੱਢ ਰਿਹਾ ਤੈਂ? ਕਹਿੰਦਾ ਕਹਿੰਦਾ ਤਾਂ ਪਾਲਾ ਲੱਗਦਾ।
ਫਿਰ ਮਾਸੀ ਮਾਸੀ ਅਜੇ ਤੱਕ ਪੋ ਵੀ ਨਹੀਂ ਚੜਿਆ ਹੈਗਾ, ਜਿਹੜਾ ਇਹ ਇੰਨੀ ਠੰਡ ਮੰਨਣ ਲੱਗ ਗਿਆ, ਅਜੇ ਤਾਂ ਠੰਡ ਅੱਗੇ ਆਣੀ ਹੈਗੀ।
ਇਹ ਤਾਂ ਇੰਨਾ ਕੁ ਸੁੱਖ ਲੋਹੇ ਨਾਲ ਸਾਡੇ ਤਾਂ ਰਜਾਈ ਕਿਹੜਾ ਨਾ ਰਹਿ ਜਾਂਦਾ ਮੋਟਰਸਾਈਕਲ ਤੇ।
ਨਾ ਭਾਈ, ਇੰਨਾ ਪਾਲਾ ਵੀ ਨਹੀਂ ਹੈਗਾ ਜਿੰਨਾ ਮੰਨੀ ਜਾਂਦਾ ਇਹ। ਤੱਤੀ ਤੱਤੀ ਜੀ ਚਾਹ ਪੈ ਕੇ ਤੋਰਿਆ ਕਰ ਇਹਨੂੰ।
ਤੱਤੀ ਕੇ ਮਹਾ ਚਾਹ ਤਾਂ ਇਹ ਉਹ ਤਾਂ ਚੁੱਲ੍ਹੇ ਉਤਰਦੀ ਪੀਂਦਾ ਹੈ, ਤਾਂ ਵੀ ਹੈ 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 ਐ ਕਰੀ ਜਾਊਗਾ।
ਮੈਂ ਕਹੀ ਮੈਂ ਕੁਛ ਖਾਣਾ, ਕਹਿੰਦਾ ਨਾ ਨਾ ਨਾ, ਕਹਿੰਦਾ ਚੜ ਜਾ ਵੈਸੇ ਮੋਟਰਸਾਈਕਲ ਤੇ, ਕਹਿੰਦਾ ਹੁਣ ਤੱਕ ਹੀ ਚੱਲਦੇ ਆ, ਫੇਰ ਹੀ ਦੇਖਾਂਗੇ, ਕਹਿੰਦਾ ਜਿੱਦਣ ਕਹਿੰਦਾ ਧੁੱਪ ਧੱਪ ਨਿਕਲ ਗਈ ਉਦਣ ਆ ਜਾਂਗੇ ਕਹਿੰਦਾ। ਲੈ ਦੇਖ ਲੈ ਵੀ ਜਦੋਂ ਤੂੰ ਆ ਆਏ ਗਿਆ ਵੀ ਤੂੰ ਬਾਜ਼ਾਰ ਦੇ ਵਿੱਚ ਕੁਛ ਖਾ ਲੈ, ਤਾਂ ਵੀ ਨਹੀਂ ਦੇਖ ਲਾਣ ਦਾ ਉਹ ਕਰਿਆ ਹੈਗਾ ਵੀ ਚੱਲ ਕੋਈ ਨਾ ਦੋ ਚੀਜ਼ਾਂ ਖਾ ਲਈ ਬੰਦਾ।
ਅੱਛਾ, ਵੀ ਖਾਣ ਨੂੰ ਵੀ ਨਾ ਲੈ ਕੁਛ।
ਲੈ ਮਾਸੀ, ਮੈਂ ਤਾਂ ਥੱਕੀ ਪਈ ਆਂਗੀ, ਕਦੋਂ ਦੀ ਖੜੀ ਰਹੀ ਤੀ, ਤੁਸੀਂ ਉਦੋਂ ਜੱਗੀ ਨਹੀਂ ਤੋਰਿਆ ਹੈਗਾ, ਦੋ ਘੰਟੇ ਹੋ ਗਏ ਮੈਨੂੰ ਬੈਠੀ ਨੂੰ ਉੱਥੇ।
ਨਹੀਂ ਪੁੱਤ, ਮੈਂ ਤਾਂ ਇਹਨੂੰ ਕਿਹਾ ਸੀ ਵੀ ਛੇਤੀ ਵਗ ਜਾ, ਇਹ ਕੀ ਆਖੇ ਲੱਗਦਾ ਹੈ? ਪਹਿਲਾਂ ਅੰਦਰ ਆ ਪਾਈ ਗਿਆ, ਕਦੇ ਹੱਥਾਂ 'ਚ ਪਾ ਕੇ, ਕਦੇ ਸਿਰ ਤੇ ਟੋਪੀਆਂ ਲੈ ਲਈਆਂ, ਇਹਦਾ ਤਾਂ ਪਤਾ ਹੀ ਨਹੀਂ ਹੈਗਾ।
ਚੱਲ ਮਾਸੀ, ਮੈਂ ਤਾਂ ਰੈਸਟ ਕਰਦੀ ਆਂਗੀ, ਮੈਂ ਤਾਂ ਰੋਟੀ ਦੀ ਭੁੱਖ ਲੱਗ ਰਹੀ ਹੈ, ਤੂੰ ਰੋਟੀ ਲਿਆ ਦੇ ਮੈਨੂੰ ਤਾਂ।
ਚੱਲ ਪੁੱਤ, ਤੂੰ ਪੈ ਅੰਦਰ ਬੈਠ ਤੇ ਮੈਂ ਤੈਨੂੰ ਚਾਹ ਦੇਣੀ ਬਣਾ ਕੇ।
ਓਹੋ, ਅਜੇ ਕਹਿੰਦੇ ਬਾਜ਼ਾਰ ਲੈ ਭੈਣ ਦੀ। ਮੈਂ ਕਿਹਾ ਤੂੰ ਵੀ ਬੱਸ ਤੇ ਆ ਜੂਗੀ, ਇਹ ਵੀ ਕੁੜਖਾਨਾ ਜਾਂ ਟਿਕਦੀ ਨਹੀਂ ਹੈਗੇ। ਉਰੇ ਹੁਣ ਉਰੇ ਠੰਡ ਚ ਉਰੇ ਆ ਕੇ ਬਹਿ ਗਈ। ਲੈ ਵੀ ਤੂੰ ਆਪਦੇ ਠੰਡ 'ਚ ਉੱਥੇ ਘਰੇ ਰਹਿ ਲੈ, ਤੂੰ ਉਰੇ ਕੀ ਡੋਕੇ ਮੰਗਦੀ ਐ? ਉਹ ਤਾਂ ਠੰਡ ਹੋ ਰਹੀ ਐ। ਓਹੋ, ਨਾਲੇ ਮੈਨੂੰ ਪਾਲਾ ਮਾਰਿਆ। ਹਾਏ ਓ।
ਨਾ ਤੈਨੂੰ ਕੀ ਨਦੀਜਨ ਪਾਲਾ ਲੱਗਦਾ ਹੈ? ਕਦੇ ਕਿਤੇ ਬਹਿ ਜਾਣਾ ਮ- ਲੈ ਕੇ ਲੋਹਾ, ਕਦੇ ਕਿਤੇ ਬਹਿ ਜਾਣਾ, ਤੇ ਮੈਨੂੰ ਨੀ ਚੜਦਾ ਹੈਗਾ ਪਾਲਾ। ਪਾਲਾ
ਤੇ ਫਿਰ ਤੈਨੂੰ ਚੜਦਾ, ਤੂੰ ਲੋਆ ਲੈ ਲੈ ਮੇਰੇ ਵਾਂਗੂ, ਮੈਂ ਕਦੋਂ ਕਹਤਾ ਤੈਨੂੰ?
ਵੇ ਚੱਲ ਮੈਂ ਤੈਨੂੰ ਐ ਕਹਿੰਦੀ, ਆਪਣੇ ਬਾਜ਼ਾਰ ਜਾਣਾ ਹੈਗਾ, ਸੌਦਾ ਪੱਤਰ ਲਿਆਉਣਾ ਹੈ।
ਪਰ ਜਾਣਾ ਬਾਗ ਜਾ, ਮੈਨੂੰ ਕਦੋਂ ਕਹਿੰਨੀ ਹੈ ਬਈ?
ਨਾਲੇ
ਆਪਾਂ ਤੋਂ ਨਹੀਂ ਜਾਇਆ ਜਾਣਾ, ਸਿੱਧੀ ਜੀ ਗੱਲ ਹੈ।
ਨਾਲੇ ਉਹ ਅਮਨ ਕਹਿੰਦੀ ਸੀ, ਕਹਿੰਦੀ ਇਹਨਾਂ ਜਲੂਸ ਕੱਢ ਕੇ ਲਿਆਇਆ, ਕਹਿੰਦੀ ਮੇਰਾ ਪਛਾਣ ਚ ਹੀ ਨਹੀਂ ਆਇਆ ਹੈਗਾ ਕਹਿੰਦੀ।
ਜਲੂਸ ਕਾਹਦਾ ਕੱਢਿਆ ਮੈਂ?
ਹੋਰ ਕਹਿੰਦੀ ਇੰਨਾ ਕੁਛ ਹੋਰ ਲੈ ਗਿਆ, ਟੋਪੀਆਂ ਟਾਪੀਆਂ ਜਸਤਾਨੇ, ਕਹਿੰਦੀ ਐ- ਇੰਨਾ ਤਾਂ ਕਹਿੰਦੀ ਮਾਸੀ ਪਾਲੀ ਨਹੀਂ ਹੈਗਾ, ਕਹਿੰਦੀ ਜਿੰਨਾ ਉਹ ਮੰਨਦਾ।
ਲੈ ਪਾਲਾ ਕਿਉਂ ਨਹੀਂ ਹੈਗਾ? ਸੋਨੂੰ ਨਹੀਂ ਲੱਗਦਾ ਸਾਰਿਆਂ ਨੂੰ, ਮੈਨੂੰ ਤਾਂ ਲੱਗਦਾ ਭਾਈ।
ਨਾਲੇ ਕਹਿੰਦੇ ਕਿ ਜਮੀ ਕੀੜੀ ਦੀ ਚਾਲ ਲਿਆ, ਕਹਿੰਦੀ ਐਂ ਕਰੇਗਾ ਹੇ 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 ਹੇ। ਕਹਿੰਦੀ ਇੰਨਾ ਦਾ ਪਾਲਾ ਹੈ ਨਹੀਂ, ਕਹਿੰਦੀ ਮੈਂ ਚੁੰਨੀ ਨਾਲੇ ਆ ਗਈ, ਕਹਿੰਦੀ ਨਾਲੇ ਮੈਂ ਕੋਟੀ ਨੀ ਪਾ ਕੇ ਰਹੀ ਹੈਗੀ।
ਹਾਂ, ਐਡਾ ਤਾਂ ਉਹਨੇ ਮੋਟਾ ਸਟਾਲ ਲੈ ਰੱਖਿਆ ਤੀਗਾ, ਚੁੰਨੀ ਨਾ ਕਿਤੇ। ਮੈਨੂੰ ਕਹੀ ਜਾਂਦੇ ਹੋ, ਸੋ ਲੱਗਦਾ ਸੋਨੂੰ ਵੀ ਹੈ, ਪਰ ਜਾਣ ਕੇ ਮੈਨੂੰ ਮੈਨੂੰ ਇਕੱਲੇ ਨੂੰ ਬਦਨਾਮ ਕਰੀ ਜਾਂਦੇ ਹੋ।
ਸਾਨੂੰ ਨਹੀਂ ਲੱਗਦਾ ਹੈਗਾ।
ਬਈ ਆਪਾਂ ਤੋਂ ਨਹੀਂ ਹੁੰਦਾ ਹੈਗਾ, ਸਿੱਧੀ ਜੀ ਗੱਲ ਹੈ। ਆਪਾਂ ਤਾਂ ਜਦੋਂ ਧੁੱਪ ਚੜੂਗੀ ਫੇਰ ਕਰਾਂਗੇ, ਹੁਣ ਨਹੀਂ ਹੈਗਾ, ਹੁਣ ਤਾਂ ਠੰਡ ਹੋ ਰਹੀ ਹੈਗੀ।
ਮੈਂ ਕਹਿੰਦੀ ਹਾਂ ਵੀ ਜਿਹੜਾ ਸਾਹਿਬ ਤੂੰ ਕਹਿੰਦਾ ਪਾਲੇ ਪਾਲੇ, ਮੈਨੂੰ ਤਾਂ ਐਂ ਲੱਗਦਾ ਵੀ ਮੈਂ ਤਾਂ ਕਈਓ ਰਜਾਈਆਂ ਕੱਢਣੀਆਂ ਪੈਣਗੀਆਂ ਤੇਰੇ ਵਾਸਤੇ।
ਮੈਂ ਤਾਂ ਕਹਿੰਦਾ ਭਾਈ ਤੇਰਾ ਸਮਾਂ ਮੂੰਹੋਂ ਕਹਿਤਾ, ਮੈਂ ਤਾਂ ਕਹਿੰਦਾ ਹੁਣ ਤਾਂ ਰਜਾਈਆਂ ਰਜੂਈਆਂ ਦੋ ਤਿੰਨ ਕੱਢ, ਹੁਣ ਤਾਂ ਠੰਡ ਲੱਗਦੀ ਹੈ, ਰਾਤ ਮੈਂ ਤਾਂ ਜੁੜ ਗਿਆ ਜਮਾ ਐਨ।
ਅੱਛਾ, ਲੈ ਇੰਨਾ ਤਾਂ ਪਾਲਾ ਹੈ ਨਹੀਂ ਬਈ ਜਿੰਨਾ ਤੂੰ ਕਹੀ ਜਾਂਦਾ ਗਾ।
ਆਹੋ। ਹੈਗਾ ਬਈ, ਮੇਰੇ ਭਾਅ ਦਾ ਤਾਂ ਹੈਗਾ।
ਹੈਗਾ ਨਾਲੇ ਹੋਰ ਹੈ ਵੇ ਤੂੰ ਹੁਣ ਤੂੰ ਨਾ ਲੈ।
ਇਹ ਮੈਥੋਂ ਨੀ ਨਾ ਇਹਨੂੰ ਆ ਜਾਂਦਾ ਬਈ, ਲੈ ਨਾ ਲੈ ਲੈ, ਕਮਾਲ ਦੀ ਗੱਲ ਹੈ, ਪਾਲਾ ਮੈਨੂੰ ਊਈਂ ਚੜੀ ਜਾਂਦਾ, ਆਪ ਕਹਿੰਦੀ ਨਾ ਲੈ।
ਇਹ ਤੈਨੂੰ ਚਾਰ ਦਿਨ ਹੋ ਗਏ ਪਿੰਡੇ ਪਾਣੀ ਨਹੀਂ ਪਾਇਆ ਤੈਂ।
ਚਾਰ ਚਾਹੇ ਮਹੀਨਾ ਹੋ ਜੇ, ਮੈਥੋਂ ਨੀ, ਮੈਂ ਤਾਂ ਨਾਲੇ ਸਿਆਲ ਸਿਆਲ ਨਹਾਉਂਦਾ ਨਹੀਂ ਹੈਗਾ ਬਈ।
ਇਹ ਮੁਸਕ ਮਾਰਦੀ ਤੇਰੇ ਪਿੰਡੇ ਚੋਂ।
ਲੈ ਤੈਂ ਕੀ ਸੁੰਘ ਕੇ ਦੇਖੇ, ਨਾਲੇ ਮੁਸਕ ਮਾਰਦੀ ਕਿਉਂ ਲਵੇ ਖੜੀ ਐ, ਮੇਰੇ ਲਵੇ ਕਿਉਂ ਆ ਕੇ ਆ ਜਾਣੇ ਹੋ?
ਵੇ ਸੜੇ ਜੇ ਕੱਪੜੇ ਨਾ ਮੈਥੋਂ ਨੀ ਧੋਏ ਜਾਂਦੇ ਬਈ ਤੇਰੇ।
ਨਾ ਧੋਈ, ਮੈਂ ਆਪੇ ਧੋ ਲੂੰਗਾ।
ਮੈਂ ਤਾਂ ਕਹਿੰਦੀ ਵੀ ਸਿਆਲ ਦੇ ਮਹੀਨੇ ਤੋਂ ਮਹੀਨਾ ਮਹੀਨਾ ਨਹੀਂ ਨਹਾਵਾਂ।
ਮੈਂ ਤਾਂ ਆਪੇ ਕਹਿਣ ਲੱਗ ਰਿਹਾ ਪੂਰਾ ਪੂਰਾ ਸਿਆਲ ਨਹੀਂ ਨਹਾਉਂਦਾ, ਤੂੰ ਮਹੀਨੇ ਦੀ ਗੱਲ ਕਰਦੀ ਐ।
ਮੈਂ ਕਹਿੰਦੀ ਤੈਨੂੰ ਮੈਂ ਲਿਆਉਣਾ ਤੇਲ, ਤੂੰ ਹੁਣ ਪਿੰਡੇ ਪਾਣੀ ਪਾ ਦੀ ਬਈ।
ਮੈਥੋਂ ਨੀ ਨਹਾਇਆ ਜਾਂਦਾ ਹੈਗਾ।
ਨਾ ਨਾ ਕਿਉਂ ਵੀ ਮੈਂ ਆਉਣੀ ਆ ਤੇਲ ਲੈ ਕੇ ਹੁਣ।
ਇਹ ਊਂ ਲੈ ਮਗਰ ਪੈ ਜਾਂਦੀ ਹੈ, ਕਮਾਲ ਦੀ ਗੱਲ ਹੋ ਰਹੀ ਹੈ ਤਾਂ ਵੀ ਬੰਦੇ ਨੂੰ ਪਾਲਾ ਵੀ ਲੱਗ ਸਕਦਾ, ਕਮਾਲ ਦੀ ਗੱਲ ਹੈ। ਓਹੋ ਓਹੋ ਹੋ, ਇਹੋ ਜਿਹੇ ਤੇਲ ਲਾਉਣੀਆਂ ਠੰਡਾ ਠੰਡਾ ਮੇਰੇ।
ਆ ਜੁੱਬ ਤਾਂ ਤਾਰ ਦਿਆ ਕਰ ਲੈ ਤੇਰੇ ਤੇਲ ਚ ਸਾਂ।
ਲੈ ਮੰਮੀ ਕੰਬਲ ਦੇ ਉੱਪਰ ਹੀ ਲਾ ਦੇ।
ਐ ਕੰਬਲ ਦੇ ਉੱਤੇ ਥੋੜੀ ਲੱਗਦਾ ਹੁੰਦਾ ਹੈ।
ਲੈ ਦੇਗੀ ਪਾਲਾ ਦੇਗੀ।
ਠੰਡਾ
ਓਹੋ, ਉੱਤੋਂ ਮੈਂ ਟੀ-ਸ਼ਰਟ ਪਾ ਰੱਖੀ ਹੈਗੀ।
ਬੋਲੇ ਵਾਂਗੂ ਬੋਲੇ ਵਾਂਗੂ ਕਰੀ ਜਾਂਦਾ ਸਾਰਾ ਦਿਨ, ਕਦੇ ਟੋਪੀਆਂ ਲੈ ਲਈਆਂ।
ਲੈ ਹੋਰ ਉੱਤੋਂ ਠੰਡਾ ਤੇਲ ਲਾਏਂਗੀ ਮੇਰੇ।
ਨਾ ਤਾਂ ਕੁਝ ਨਾ ਉਹ ਨਹੀਂ ਹੈਗਾ, ਠੰਡਾ ਨਹੀਂ ਹੈਗਾ, ਗਰਮ ਕਰਕੇ ਲਈ ਹੈਗੀ।
ਹੇ, ਲੈ ਬੋਤਲ 'ਚ ਠੰਡਾ ਅ, ਗਰਮ ਕਿਵੇਂ ਹੋਊਗਾ?
ਆ ਦੇ
ਮਰੀ ਮੈਨੂੰ ਪਾਗਲ ਬਣਾਈ ਜਾਂਦੀ ਹੈ। ਨਾ ਮੇਰੇ ਤੇਲ ਲਾ ਕੇ ਕੀ ਮਿਲਦਾ ਤੁਹਾਨੂੰ, ਮੈਨੂੰ ਪਾਲੇ ਮਾਰ ਕੇ ਗਰੀਬ ਨੂੰ ਹੈ?
ਹੈਂ, ਪਾਲਾ ਪੂਲਾ ਨਹੀਂ ਲੱਗਦਾ ਹੁੰਦਾ ਹੈਗਾ ਨਾ ਕੇ ਤਾਂ ਨਾ ਦੇਖੀ ਤਾਂ ਤੈਨੂੰ ਨੀਂਦ ਤਾਂ ਦੇਖੀ ਤੈਨੂੰ ਮਹਾ ਰਾਤ ਨੂੰ ਪਾਸਾ ਵੀ ਨਹੀਂ ਲੈਣਾ ਤੈਂ, ਇਹੀ ਜਿਹੀ ਨੀਂਦ ਆਊਗੀ।
ਇਹ ਕਿਹੜੀ ਨੀਂਦ? ਆਹੋ ਮੈਨੂੰ ਪਾਲਾ ਚੜ੍ਹ ਕੇ ਪਾਪ ਲੱਗੂ ਤੁਹਾਨੂੰ, ਮੈਨੂੰ ਪਾਲਾ ਚੜੀ ਜਾਂਦੇ ਹੋ।
ਪਾਪ ਕੀ ਲੱਗੂ, ਤਾਂ ਤਾਂ ਪੁੰਨ ਲੱਗੂਗਾ ਜੇ ਤੇਰੀ ਅੱਖਾਂ ਤਾਰਾਂਗੇ ਪਿੰਡੇ ਤੋਂ।
ਆਹੋ। ਲੈ ਖਾਲ ਕੋਈ ਨਹੀਂ, ਮੈਂ ਤਾਂ ਅਮ, ਪਰਸੋਂ ਚੌਥੇ ਦਾ ਨਹਾਇਆ ਸੀਗਾ।
ਆ ਦੇਖ ਮੁਸਕ ਮਾਰਨ ਲੱਗ ਰਹੀ, ਆ ਦੇਖ।
ਸਮਾਂ ਲੈ ਲਓ ਵਧੀਆ, ਮੁਸਕ ਮਾਸਕ ਸੁੰਘ ਲੈ, ਚੰਗੀ ਹੁੰਦੀ ਹੈ ਤਾਂ ਸਿਆਲ ਦੀ।
ਹਾਂ ਹਾਂ, ਇਕੱਠਾ ਇਕੱਠੀ ਮੈਲ ਕਰਕੇ ਕਹਿੰਦਾ ਕਿਵੇਂ ਨਹਾਉਂਦਾ ਨਹੀਂ ਹੈਗਾ।
ਮੈਂ ਤਾਂ ਬਾਈ ਸਿੱਧਾ ਗਰਮੀ 'ਚ ਜਾ ਕੇ, ਜੂਨ 'ਚ ਜਾ ਕੇ ਜਾਂ ਅਪ੍ਰੈਲ 'ਚ ਜਾ ਕੇ ਤਾਰੂੰਗਾ ਮੈਲ ਸਾਰੀ। ਆ ਪਾਣੀ ਬਈ ਸਿਆਲ ਸਿਆਲ ਨਹਾਉਂਦੇ ਹੈਗੇ ਆ, ਮੈਨੂੰ ਲੈ ਧੱਕੇ ਨਾਲ ਨਵਾਈ ਜਾਂਦੇ ਹੋ ਤੁਸੀਂ।
ਨਾ ਮੈਨੂੰ ਇਹ ਦੱਸ, ਰਜਾਈਆਂ ਦੇ ਵਿੱਚੋਂ ਨਾ ਇੰਨੀ ਮੁਸਕ ਮਾਰਿਆ ਕਰੂਗੀ ਅੰਤੇ ਨੀ ਮਹਾ ਜੇ ਕਿਸੇ ਭੈਣ ਭਾਈ ਨੂੰ ਦੇਊਂਗੇ ਉਹਨੇ ਵੀ ਲੈਣੀ ਹੈਗੀ ਰਜਾਈ ਤੇਰੀ।
ਤੁਸੀਂ ਮੇਰੀ ਰਜਾਈ ਨਾ ਦਈਓ, ਕਿਉਂ ਦੇਵੋਗੇ ਕਿਸੇ ਨੂੰ ਰਜਾਈ ਮੇਰੀ? ਮੇਰੀ ਰਜਾਈ ਮੈਂ ਆਪੇ ਆਪਦੇ ਆਪੇ ਉਹ ਚੱਕ ਲਿਆ ਕਰੂੰ, ਆਪੇ ਅਹ, ਪੈ ਜਾਇਆ ਕਰੂੰਗਾ। ਤੁਸੀਂ ਤਾਂ ਮੇਰੀ ਊਂ ਧੱਕੇ ਨਾਲੇ ਹੁਣ ਮੇਰੇ ਮਗਰ ਪੈ ਰਹੀ ਹੈ। ਇੰਨੀ ਠੰਡ ਹੈ, ਲੈ ਤੁਹਾਨੂੰ ਐ ਨਹੀਂ ਲੱਗਦਾ ਵੀ ਠੰਡ ਕਿੰਨੀ ਹੋ ਰਹੀ ਹੈ?
ਉਹ ਠੰਡ ਨਹੀਂ ਹੈਗੀ, ਤੈਨੂੰ ਉਹੀ ਲੱਗਦਾ ਤਾਂ ਪਾਲੇ ਦਾ ਘੋਰੀਆਂ।
ਆਹੋ ਮੈਨੂੰ ਨਹੀਂ ਪਤਾ ਹੈਗਾ, ਹੁਣ ਬਸ ਹਟ ਜਾ। ਠੀਕ ਹੈ, ਐ ਨਹੀਂ ਹੈਗਾ ਵੀ ਅੱਧਾ ਪਚੱਧਾ ਕੰਬਲ ਵੀ ਦੇ ਦੇ ਜਵਾਕ ਤੇਰੀ ਕਿ ਠੰਡ ਲੱਗੀ ਜਾਂਦੀ ਹੈ ਮੈਨੂੰ।
ਉਹ ਪੁੱਤ ਇੰਨਾ ਜਿੰਨਾ ਤੂੰ ਪਾਲਾ ਕਹਿੰਦਾ ਨਾ, ਇੰਨਾ ਪਾਲਾ ਤਾਂ ਹੈ ਹੀ ਨਹੀਂ। ਪਾਲਾ ਜਿੰਨਾ ਤੂੰ ਕਹੀ ਜਾਵੇਂਗਾ ਓਨੀ ਉਹ ਤੈਨੂੰ ਠੰਡ ਲੱਗੀ ਜਾਊਗੀ।
ਲੈ ਜਦੋਂ ਹੈਗਾ ਹੈਗਾ ਪਾਲਾ ਮੈਨੂੰ ਤਾਂ ਹੀ ਲੱਗਦਾ ਹੈਗਾ।
ਉਹ ਪਾਲੇ ਦੀ ਮੌਸਮ ਕਿੱਥੇ ਆ ਗਈ ਐਡੀ ਛੇਤੀ? ਤੂੰ ਗੱਲ ਮੰਨਦਾ ਤਾਂ ਹੈ ਨਹੀਂ ਕਿਸੇ ਦੀ। ਜਦੋਂ ਤੈਨੂੰ ਕਹੀ ਜਾਂਦੇ, ਜਿੰਨਾ ਤੂੰ ਕਹੀ ਜਾਵੇਂਗਾ ਹੈ ਠੰਡ ਹੈ ਠੰਡ, ਓਨੀ ਤੈਨੂੰ ਜ਼ਿਆਦਾ ਠੰਡ ਲੱਗੂਗੀ। ਜੇ ਤੂੰ ਐ ਹੋਰ ਜੇ ਤੂੰ ਐ ਕਹੇ ਵੀ ਜ਼ਿਆਦਾ ਠੰਡ ਹੈ ਨਹੀਂ, ਫੇਰ ਤੂੰ ਤੈਨੂੰ ਠੰਡ ਘੱਟ ਲੱਗੂਗੀ।
ਅੱਛਾ।
ਫਿਰ ਜਿੰਨਾ ਤੂੰ ਕਹੇਂਗਾ ਠੰਡ ਹੈ ਠੰਡ, ਓਨੀ ਤੈਨੂੰ ਜ਼ਿਆਦਾ ਠੰਡ ਲੱਗੂਗੀ।
ਅੱਛਾ, ਵੀ ਮੈਂ ਕਹੀ ਜਾਵਾਂ ਵੀ ਠੰਡ ਹੈ ਨਹੀਂ, ਠੰਡ ਹੈ ਨਹੀਂ, ਠੰਡ ਹੈ ਨਹੀਂ, ਫਿਰ ਠੰਡ ਲੱਗਦੀ ਨਹੀਂ?
ਨਾ, ਲੱਗਦੀ ਨਹੀਂ ਹੈਗੀ, ਫਿਰ ਉਹ ਠੰਡ ਨਹੀਂ ਹੁੰਦੀ ਹੈਗੀ। ਉਹ ਮੈਂ ਤੈਨੂੰ ਕਹਿਣ ਤਾਂ ਲੱਗ ਰਹੀ ਹਾਂ ਵੀ ਠੰਡ ਹੈ ਨਹੀਂ ਹੁਣ।
ਲੈ ਠੰਡ ਊਂ ਤਾਂ ਹੈ ਤਾਂ ਹੈਗੀ ਐ, ਪਰ ਚੱਲ ਮੈਂ ਕਿਹੜਾ ਕਰਕੇ ਦੇਖ ਲਾਣਾ ਹਨਾ।
ਉਹ ਆਏ ਐ, ਮੈਂ ਤੈਨੂੰ ਦੱਸਾਂ ਗੱਲ ਤੈਨੂੰ, ਜਿੰਨਾ ਆਪਾਂ ਕਹੀਆਂ ਮੈਂ ਹਾਏ ਆਏ, ਮੈਨੂੰ ਪਾਲਾ ਚੜ੍ਹਦਾ, ਫਲਾਣ ਚੜ੍ਹਦਾ, ਆਪਾਂ ਰਜਾਈਆਂ ਲੈ ਲੈਂਦੇ ਹਾਂ, ਉਹ ਠੰਡ ਹੈ ਨਹੀਂ ਪੁੱਤ।
ਹੂੰ।
ਮੈਂ ਤੈਨੂੰ ਸਮਝਾਉਣ ਲੱਗ ਰਹੀ ਹਾਂ, ਜਿਹੜੀ ਜਿੰਨਾ ਤੂੰ ਕਹੇਗਾ ਓਨੀ ਤੈਨੂੰ ਜ਼ਿਆਦਾ ਠੰਡ ਲੱਗੂ। ਤੂੰ ਐਂ ਕਹਿ ਵੀ ਠੰਡ ਤਾਂ ਹੈ ਹੀ ਨਹੀਂ। ਹਾਂ,
ਵੀ ਠੰਡ ਹੈ ਨਹੀਂ, ਠੰਡ ਹੈ ਨਹੀਂ, ਠੰਡ ਹੈ ਨਹੀਂ, ਪਰ ਲੱਗੀ ਤਾਂ ਜਾਂਦੀ ਐ।
ਹਾਂ, ਉਹ ਨਹੀਂ ਲੱਗਦੀ ਠੰਡ, ਠੰਡ ਨਹੀਂ ਹੈਗੀ।
ਆਏ ਹਾਏ, ਹੌਲੀ ਬੋਲ ਲੈ, ਮੇਰੇ ਤਾਂ ਕੰਨ ਖਾ ਗਈ ਤੂੰ ਮੰਮੀ।
ਮੈਂ ਤੈਨੂੰ ਐਂ ਕਹਿਣਾ, ਮੈਂ ਤੈਨੂੰ ਐਂ ਕਹਿੰਦੀ ਹਾਂ ਹੁਣ, ਮੈਂ ਤੇਰੇ ਮੈਂ ਤੇਰੇ ਝੱਸ ਦਾ ਤੇਲ, ਇਹ ਹੁਣ ਤੇਰਾ ਤੇਲ ਰਚ ਜੂ ਪੁੱਤ ਹੈਂ।
ਹੌਲੀ ਬੋਲ ਲੈ ਨਾ। ਓਹੋ, ਹਾਂ। ਹੂੰ। ਹੂੰ।
ਮੈਂ ਹੁਣ ਛੱਡਦੀ ਹਾਂ ਜਾ ਕੇ ਗੀਜ਼ਰ, ਹੁਣ ਤੂੰ ਨਹਾ ਲਈ, ਆਰਾਮਦਾਰੀ ਆ ਜੂਗੀ, ਤੈਨੂੰ ਸੁਰਤ ਆ ਜੂਗੀ। ਚ ਹਾਂ ਤੋ ਹਾਂ ਤੋ ਇਹ ਪਾ ਦੀ ਕੱਪੜੇ ਹੈਂ, ਚੱਲ ਆਰਾਮਦਾਰੀ ਹੋ ਜੂ ਤੈਂ।
ਚੱਲ ਲਿਆ ਆ। ਆ ਵੀ ਤੜਕੀ ਪਾਏ ਨੇ। ਮੈਂ ਮੈਂ ਤਾਂ ਐਂ ਕਹਿੰਦਾ ਸੀ ਹੁਣ ਗੀਜ਼ਰ ਛੱਡੇਂਗੀ?
ਇਹ ਹਾਂ, ਗੀਜ਼ਰ ਛੱਡੂੰਗੀ ਫਿਰ।
ਤੂੰ ਐਂ ਕਰ, ਤੂੰ ਇਹਨੇ ਗੀਜ਼ਰ ਛੱਡ ਤੇ ਮੈਨੂੰ ਰਜਾਈ ਲਿਆ ਦੇ, ਮੈਂ ਦੋ ਮਿੰਟ ਪਏ ਜਾਵਾਂ।
ਤੂੰ ਮੈਂ ਮਰ ਜਾ, ਤੈਨੂੰ ਮੈਂ ਕਿੰਨਾ ਸਮਝਾ ਲਿਆ, ਤੂੰ ਨਹੀਂ ਸਮਝਦਾ। ਤੂੰ ਤਾਂ ਬਈ ਪਾਲੇ ਦੀ ਪੰਡ ਰਹੇਗਾ।